ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਆਏ ਹੋਏ ਆ ਮਨਾਲੀ ਵੱਲ। ਪਹਿਲਾਂ ਹੁਣ ਗਏ ਤੇ ਜੀ ਅਸੀਂ ਕੱਲ ਪਹੁੰਚੇ ਪਹਿਲਾਂ ਕਸੌਲ, ਤੁਸੀਂ ਵੀਡੀਓ ਦੇਖੀ ਹੋਆ ਉਹ। ਤੇ ਅੱਜ ਅਸੀਂ ਹੁਣ ਪਹੁੰਚ ਗਏ ਜੀ ਅੱਗੇ ਤੇ ਤੁਹਾਨੂੰ ਭਾਈ ਨਾਲ ਦੀ ਨਾਲ ਉਰੇ ਜਿਹੜੀ ਬਾਜ਼ਾਰਾਂ ਵਿੱਚ ਚਹਿਲ ਪਹਿਲ ਆ ਉਹਦੇ ਦਰਸ਼ਨ ਕਰਾਉਂਦੇ ਆ ਹਨਾ, ਤੇ ਨਾਲੇ ਜੋ ਜੋ ਸਮਾਨ ਖਰੀਦਿਆ, ਸ਼ਾਪਿੰਗ ਕਰਦੇ ਆ ਕੁਛ ਉਰੇ ਨਵਾਂ ਹਨਾ, ਚੀਜ਼ ਨਵੀਂ ਪਹਾੜੀ ਪਹਾੜੀ ਏਰੀਏ ਦੀ ਕੋਈ ਚੀਜ਼ ਘਰ ਨੂੰ ਲੈ ਕੇ ਜਾਂਦੇ ਆ, ਕੋਈ ਨਿਸ਼ਾਨੀ ਹਨਾ। ਤੇ ਬਾਕੀ ਮਾਹੌਲ ਤੁਹਾਨੂੰ ਦਿਖਾਉਂਦੇ ਆ ਜੀ ਸਾਰਾ, ਜੁੜੇ ਰਹੋ ਵੀਡੀਓ ਦੇ ਨਾਲ, ਠੀਕ ਹੈ ਜੀ। ਆਪਣੀਆਂ ਦੋ ਵੀਡੀਓ ਚੱਲ ਰਹੀਆਂ, ਇੱਕ ਇਸ ਚੈਨਲ ਤੇ ਹੈ ਜੀ, ਇੱਕ ਜੈਸਮੀਨ ਮਹਲ ਬਲੌਗਸ ਤੇ। ਤੇ ਇੱਕ ਵੀਡੀਓ ਉੱਧਰ ਪੈ ਜਾਂਦੀ ਹੈ, ਇੱਕ ਇੱਧਰ ਪੈ ਜਾਂਦੀ ਆ, ਤੇ ਉੱਧਰ ਵੀ ਜਾ ਕੇ ਜ਼ਰੂਰ ਦੇਖਿਓ ਵੀਡੀਓ ਹਨਾ, ਸਾਰੇ ਮਾਹੌਲ ਦੀਆਂ ਜਿੱਥੇ ਜਿੱਥੇ ਅਸੀਂ ਘੁੰਮ ਰਹੇ ਆ। ਤੇ ਆਜੋ ਫਿਰ ਲੈ ਚੱਲਦੇ ਆ ਜੀ ਤੁਹਾਨੂੰ ਬਾਜ਼ਾਰ 'ਚ, ਦਿਖਾਉਂਦੇ ਆ ਤੁਹਾਨੂੰ ਬਾਜ਼ਾਰ ਦਾ ਨਜ਼ਾਰਾ। ਆਜੋ। ਲਓ ਜੀ,
ਲੈ ਪੀਲਾ
ਲੱਗੇ ਆ ਜੀ ਫੋਟੋ ਕਰਾਉਣ ਹਿਮਾਚਲ ਵਾਲੀ ਡਰੈਸ ਪਾ ਕੇ।
ਉਹਦੀ ਗੱਲ ਆ।
ਹੂੰ ਆ ਖੇਸੀ ਜਿੱਡਾ ਮੋਟਾ ਇਹਨਾਂ ਨੇ ਸਿਉਂਤਾ ਵਾ ਜੀ ਭਾਈ ਇਹ।
ਮੈਂ ਤਾਂ ਬੇਹੋਸ਼ ਹੋ ਜਾਣਾ।
ਤੂੰ ਹੀ ਕਹਿੰਦੀ ਫੋਟੋ ਕਰਾਉਣੀ ਆ।
ਚਲੋ ਯਾਦਾਂ।
ਆ ਯਾਦ ਬਣ ਜਾਂਦੀ, ਚੱਲ ਕੋਈ ਗੱਲ ਨਹੀਂ।
ਹੱਸਣਾ ਖੇਡਦੇ ਆ ਨਹੀਂ, ਮਜ਼ਾਕ ਤੇ ਪੰਜਾਬੀਆਂ ਦਾ ਹੀ ਆ।
ਹਾਂਜੀ
ਪੰਜਾਬੀਆਂ ਵਰਗੀ ਤੇ ਰੀਸ ਹੀ ਨਹੀਂ ਕੋਈ ਭਰਾ, ਜਿੰਨਾ ਮਰਜ਼ੀ ਜਿੱਥੇ ਮਰਜ਼ੀ ਘੁੰਮ ਆਓ, ਭਾਵੇਂ ਕੈਨੇਡਾ ਜਾਓ ਭਾਵੇਂ ਅਮਰੀਕਾ ਜਾਓ, ਪੰਜਾਬ ਵਰਗੀ ਫੜ ਪੁੱਤ।
ਬਿਲਕੁਲ ਜੀ।
ਨਹੀਂ ਮੈਂ ਸਮਝ ਗਿਆ ਤੇਰਾ ਇਸ਼ਾਰਾ ਹੀ। ਅਸੀਂ ਰੋਲਾ ਥੋੜਾ ਪਾਉਣਾ, ਚੁੰਨੀ ਰੱਖ ਦਿਓ।
ਲਓ ਜੀ,
ਹਾਂਜੀ, ਚੀਜ਼ਾਂ ਨਾਲ ਹੀ ਸਭ ਕੁਝ ਆ, ਇਹਦੇ ਨਾਲ ਹੀ ਸਾਡਾ ਸਾਰਾ ਸੰਸਾਰ ਹੈ। ਗੱਲ ਖਤਮ ਆ ਬਾਹਰ।
ਬਿਲਕੁਲ ਜੀ।
ਮੋਦੀ ਨੂੰ ਅਕਲ ਨਹੀਂ ਨਾ ਆਈ, ਆਣੀ ਵੀ ਨਹੀਂ।
ਕੋਈ ਨਾ, ਸਭ ਦੇ ਟੈਨਸ਼ਨ ਆ, ਮਹਾਰਾਜ ਨੂੰ ਆਪੇ ਜਦ ਉਹਦਾ ਟਾਈਮ ਆਉਣਾ ਨਾ ਆਪੇ ਕਰਾ ਦੇਣਾ ਉਹਨੇ ਸਾਰਾ ਕੁਝ।
ਕਾਂਟੇ ਕਿੱਡੇ ਕਿੱਡੇ, ਹਜੇ ਟਿੱਕਾ ਵੀ ਲੱਗਣਾ ਜੈਸਮੀਨ।
ਹੈ ਉਹ ਵੀ ਲਾਠੀ ਚ ਆਵਾਜ਼ ਦੇਣੀ, ਉਹਦੀ ਸ਼ਰਲ ਫਰਲ ਕਰ ਦਿੰਦਾ ਇੱਕ ਮਿੰਟ 'ਚ। ਚੱਲ ਹਾਂ, ਕਿੱਥੇ ਚੱਲਾਂ ਉੱਪਰ ਵੇਖ।
ਹਾਂ ਹੁਣ ਬਣੀ ਹਿਮਾਚਲੀ।
ਉਹ ਮਿੰਟ ਚ ਇਹਨੇ ਸ਼ਰਲ ਕਰਦਾ, ਤੂਫਾਨ ਲੈਣਾ ਪਤਾ ਅੰਦਰ ਹੀ ਇਤਨੀ ਖਾਣੀ ਕੌਣ ਹੈ।
ਲਓ ਜੀ, ਬਾਈ ਜੀ ਦੇਖੋ, ਅੰਕਲ ਉਹਨਾਂ ਦੀ ਵੀ ਮਿਹਨਤ ਆ। ਇਹਨਾਂ ਨੇ ਸੌ ਰੁਪਿਆ ਲੈਣਾ ਫੋਟੋ ਖਿੱਚਣ ਦਾ, ਤੇ ਪਹਿਲਾਂ ਦੇਖੋ ਡਰੈਸ ਵੀ ਪਵਾਉਣੀ ਆ ਆਪ, ਹਨਾ।
ਉਹਨੇ ਪਛਾਣ ਹੋਣੀ ਤੁਸੀਂ ਨਾ ਭੁੱਲਿਓ।
ਆਈ ਦੇਖੋ ਟੋਪੀ, ਟੋਪੀ ਹੀ ਕੋਈ ਨਹੀਂ ਪਾਉਂਦੇ, ਸਾਰਾ ਲੋਹੇ ਦਾ ਪਾਉਂਦੇ।
ਟਾਈਮ ਤਾਂ ਦੇਖੋ ਜੀ ਲੱਗਦਾ ਹੀ ਆ।
ਮਹਾਰਾਜ ਦਾ ਹੁਕਮ ਹੀ ਹੈ ਨਹੀਂ ਨਾ।
ਸੌ ਰੁਪਈਏ ਪਿੱਛੇ ਫਿਰ ਵੀ ਵੀਹ ਪੱਚੀ ਵੀਹ ਮਿੰਟ ਲੱਗ ਜਾਂਦੇ ਆ।
ਬੰਦ ਕਰ, ਫੋਟੋ ਖਿੱਚ ਕੇ ਆ ਰਿਹਾ ਦੁਕਾਨ ਤੇ।
ਤੇ
ਚਲੋ ਹੁਣ ਤੁਹਾਡੀ ਵਾਰੀ।
ਆਓ ਜੀ ਆਓ।
ਲਓ ਜੀ।
ਹਾਂਜੀ, ਫੋਟੋ ਖਿਚਾਉਂਦੇ ਆ, ਅਸੀਂ ਵੀਡੀਓ ਵੀ ਬਣਾ।
ਲੋ ਜੀ, ਝੰਡਾ ਸਿੰਘ ਫੁੰਮਣ ਸਿੰਘ ਆ ਰਿਹਾ, ਤਿਆਰ ਹੋ ਰਿਹਾ।
ਹਾਂਜੀ,
ਸਾਰਿਆਂ ਦਾ ਭਾਈ ਹੈ, ਪਰ ਹੈ ਬੜਾ ਪਿਆਰਾ। ਆਓ ਜੀ, ਸਿੱਧੇ
ਕੋਟ ਹੀ ਸਮਝ ਲਿਆ ਸੀ।
ਭੁੱਖ ਲੱਗੀ ਕੁੜੀਏ?
ਛਕ ਲਿਆ ਪ੍ਰਸ਼ਾਦਾ ਜੀ।
ਅੱਛਾ ਫੇਰ ਠੀਕ ਆ, ਬਸ ਫੇਰ ਨਹੀਂ, ਫੇਰ ਨਹੀਂ ਭੁੱਖ ਲੱਗੀ। ਉਹਦੇ ਨਾਲ ਭੁੱਖ ਲੱਗੀ ਨਹੀਂ।
ਕਿਹੋ ਜਿਹੇ ਲੱਗਦੇ ਆ ਵੈਸੇ ਯਾਰ, ਸੋਹਣੇ ਲੱਗਦੇ ਹੋ ਤੁਸੀਂ। ਦਸਤਾਰ ਦਸਤਾਰ ਨਾਲ ਹੋਰ ਚਾਰ ਚੰਦ ਲੱਗ ਰਹੇ
ਭਲਾ ਕਿਹੜਾ ਤੈਨੂੰ ਮੁੰਡਾ ਦਿੱਤਾ ਰੱਬ ਨੇ, ਤੂੰ ਸੋਹਣਾ ਕਿਹੜਾ ਲੱਗੇ ਹੈ ਤੂੰ ਝੰਡਾ ਕਹਿੰਦੇ ਨਹੀਂ।
ਹੈ। ਹੈ ਮੈਂ ਕਿਹਾ ਭਾਜੀ ਦਸਤਾਰ ਨਾਲ ਹੋਰ ਚਾਰ ਚੰਦ ਲੱਗ ਰਹੇ ਦੇਖੋ।
ਆਹੋ
ਭਾਜੀ ਮੈਨੂੰ ਵੀ ਪਾਉਣੀਆਂ ਪੈਣੀਆਂ ਇਹ।
ਹੋਰ ਕੀ।
ਹਾਂ ਲੈ ਹੈ ਝੰਡਾ ਸਿੰਘ ਬਣ ਜਾਣੇ, ਫੁੰਮਣ ਸਿੰਘ ਦਾ ਤਿਆਰ ਹੋ ਗਿਆ। ਭਾਈ ਮੇਰੇ ਕੋਲ ਪੂਰੀ ਮੈਚਿੰਗ ਹੁੰਦੀ ਹੈ, ਕੋਈ ਵੀ ਆ ਜਾਵੇ। ਹਾਂ, ਇੱਥੇ ਇੱਥੇ ਪਹਿਲੇ ਇਨਸਾਨੀਅਤ ਹੈ, ਬੰਦਾ ਪਹਿਲੇ ਇਨਸਾਨ ਬਣੇ, ਹੋਰ ਕੁਛ ਨਹੀਂ ਹੈਗਾ।
ਹੂੰ ਹੂੰ
ਇਹਦੀ ਗੋਦ 'ਚ ਬੈਠੇ ਆ ਪਾਰਵਤੀ ਗੋਦ, ਸਾਰੇ ਦੀ ਗੁਰੂ ਇਹੋ ਹੀ ਆ। ਗੁਰੂਸਰ ਗੋਰਖ ਵਰਮਾ, ਗੁਰੂ ਪਾਰਵਤੀ ਮਾਈ, ਇਹ ਸਵਰਗ ਹੈ ਜਿੱਥੇ ਆਏ।
ਹੂੰ ਜੇ ਹਾਂ ਜਾਣਾ ਆਖਾਂ ਨਹੀਂ। ਹਾਂ
ਹਾਂ ਚਲੋ ਜੀ, ਹੋ ਗਿਆ ਕੰਮ, ਇੰਨਾ ਹੀ ਕੰਮ ਹੈ।
ਹਾਂਜੀ, ਚਲੋ ਜੀ। ਲਓ ਜੀ, ਹੁਣ ਕਰਾਈਏ ਹੁਣ ਫੋਟੋ।
ਚੱਲ ਆ ਪੁੱਤਰ, ਤੇਰੀ ਵਾਰੀ ਪਹਿਲੇ, ਖੜ ਜਾ ਖੜ ਜਾ ਉੱਥੇ, ਐ ਮੋਬਾਈਲ ਨੂੰ ਫੜਾ,
ਚਲੋ ਇੱਥੇ ਕਰਨਾ, ਫੜਾਓ ਜੀ, ਫੜੋ ਜੀ।
ਚੱਲ ਖੜ ਜਾ ਉੱਥੇ।
ਲਓ ਜੀ,
ਲੈ ਆ ਵਾ
ਲਓ ਜੀ, ਪਿੱਛੇ ਇਹਨਾਂ ਨੇ ਆਬਾਦੀ ਸਾਰੀ ਕਹਿ ਲਓ ਵੀ ਪਹਾੜੀ ਸਾਰੀ ਵਿੱਚ ਲਿਆਣ ਦੇਣੀ।
ਨਵੀਂ ਦੋਵਾਂ ਹੱਥਾਂ ਨਾਲ, ਦੋਵਾਂ ਹੱਥਾਂ ਨਾਲ। ਹਾਂ ਲਓ ਜੀ, ਸਮਾਈਲ। ਬਹੁਤ ਸੋਹਣਾ ਸਮਾਈਲ ਆ ਗਈ ਹੈ। ਚਲੋ ਜਾਓ ਨਾਲ, ਖਿੱਚ ਲਈ ਫੋਟੋ।
ਲਓ ਜੀ,
ਉਹ ਫੋਟੋ ਤਾਂ ਖਿੱਚ ਲੈ ਮੋਬਾਈਲ 'ਚ।
ਬਸ ਖਿੱਚੋਗੀ ਜੀ, ਖਿੱਚੋਗੀ।
ਉਹ ਨਹੀਂ ਮੈਂ ਤੇ
ਹਾਂ, ਫੋਨ 'ਚ ਤਾਂ ਖਿੱਚ ਲਓ।
ਚੱਲ ਚੱਲ
ਦੱਸ,
ਮੂਵੀ ਆਹ ਮੂਵੀ
ਚੱਲ,
ਉਹ ਮੂਵੀ ਬਣਾਉਣ ਲੱਗੀ ਜਾਂਦੇ ਆ।
ਬਣਾਈ ਜਾਂਦਾ, ਮੂਵੀ 'ਚ ਕੀ ਲੱਭਣਾ ਵਾ?
ਆਈਆਂ ਦੱਸ,
ਐ ਵੀ ਬੜਾ ਇੱਧਰ ਮੇਰੇ ਵੱਲ ਨੂੰ ਫੋਟੋ ਖਿੱਚ।
ਲੈ ਲਓ ਜੀ, ਇੱਕ ਮਿੰਟ ਇੱਕ ਮਿੰਟ,
ਐ ਨਹੀਂ ਮੂਵੀ 'ਚ ਨਾ ਫੋਟੋ ਖਿੱਚੋ, ਫੋਟੋ 'ਚ ਫੋਟੋ ਖਿੱਚੋ।
ਬਸ ਠੀਕ ਹੈ।
ਮੂਵੀ ਬੰਦ ਕਰ ਦੋ ਇੱਕ ਮਿੰਟ। ਮੂਵੀ ਸੋਹਣਾ ਪਰਸ ਤਾਂ ਕਾਹਦਾ ਬਣਾਇਆ ਇਹ?
ਹਲੇ ਕੋ ਵਾਧੂ ਪਈ ਆ, ਮੈਂ ਤਾਂ ਉਹ ਨਹੀਂ ਚੱਕਦੀ।
ਇਹ ਰੱਸੀਆਂ ਦਾ ਬਣਾਇਆ ਵਾ ਹਨਾ, ਬਰੀਕ ਬਰੀਕ ਰੱਸੀਆਂ ਦਾ।
ਹਾਂ, ਆ ਦੇਖੋ,
ਹੂੰ ਹੂੰ ਵਧੀਆ। ਆ ਵੀ ਰੱਸੀਆਂ ਜਿਹੀਆਂ ਦਾ ਹੀ ਬਣਿਆ ਵਾ ਇਹ,
ਹਾਂਜੀ, ਸਾਰਾ ਲੱਕੜ ਦਾ।
ਧਾਗੇ ਦਾ ਸਾਰਾ ਦੇਖ ਲਓ, ਧਾਗੇ ਦਾ ਡੈਕੋਰੇਸ਼ਨ ਪੀਸ ਆ। ਤੇ ਆ ਵੀ ਚੀਜ਼ ਘੈਂਟ ਆ ਨੇ।
ਭਾਜੀ, ਇਹਦਾ ਕੀ ਪ੍ਰਾਈਸ ਆ?
ਆਹਾ, ਕਿਆ ਵਧੀਆ ਮੱਠੀ ਮੱਠੀ ਆਵਾਜ਼ ਆ ਇਹਦੀ। ਕੀ ਪ੍ਰਾਈਜ਼ ਆ?
ਢਾਈ ਸੌ।
ਢਾਈ ਸੌ। ਲਓ ਜੀ, ਆ ਸਮਾਨ ਦੇਖੋ, ਐਨ ਇੱਕ ਨੰਬਰ ਲੱਕੜ ਦਾ ਬਣਿਆ ਹੋਇਆ ਸਾਰਾ ਕੁਝ। ਆ ਫੋਨ ਆ ਦੇਖੋ, ਕਿਆ ਵਧੀਆ ਆਈਟਮ ਆ, ਦੇਖੋ ਲੈ।
ਅਜੇ ਗਾਂਹ ਜਾਣਾ
ਲਓ ਤੁਹਾਨੂੰ ਅੰਦਰੋਂ ਘੁਮਾਈਏ ਦੁਕਾਨ ਸਾਰੀ। ਲਓ ਬਾਈ, ਆ ਗਿਆ ਜੀ ਗੋਲਕ ਆਪਣੀਆਂ। ਜੇ ਕਿਸੇ ਨੇ ਗੋਲਕ ਲੈਣੀ ਹੈ, ਖੁੱਲ੍ਹਦੀ, ਇਹਨੂੰ ਜਿੰਦਾ ਵੀ ਲੱਗ ਜਾਂਦਾ ਹੈਂ।
ਮੈਂ ਕਿਆ ਕਹਿੰਦੀ,
ਵਧੀਆ ਚੀਜ਼ ਹੈ। ਵਾਹ ਜੀ ਵਾਹ, ਬਾਈਆਂ ਨੇ ਕਮਾਲ ਹੀ ਕਰੀ ਪਈ ਵੈਸੇ, ਲੱਕੜ ਹੀ ਲੱਕੜ ਦਾ ਸਮਾਨ ਸਾਰਾ।
ਪਿਛਲੀ ਵਾਰ ਇਹਨਾਂ ਨੇ ਕੁਝ ਇੰਸਟਰੂਮੈਂਟਸ ਵੀ ਬ੍ਰਹਮ ਬ੍ਰਹਮ ਪੱਟ ਵਗੈਰਾ ਇਦਾਂ ਦੇ, ਟੈਲੀਫੋਨ ਵਗੈਰਾ, ਉਹ ਵੀ ਕੁਝ ਰੱਖਿਆ ਵਾ।
ਹੂੰ ਆਹ ਦੇਖ ਟੈਲੀਫੋਨ ਉਹਦੇ ਪਿਆ,
ਹਾਂ,
ਕਿਆ ਵਧੀਆ ਆਈਟਮ ਆ। ਬਾਹਰ ਨੂੰ ਨਾ ਗਿਰ ਜਵੇ, ਬਾਹਰ ਨੂੰ ਗਿਰ ਜਾਣਾ ਉਹ। ਹਾਂ,
ਸ਼ੋ ਪੀਸ।
ਸ਼ੋ ਪੀਸ ਹੈ, ਵਧੀਆ ਐਨ ਇੱਕ ਨੰਬਰ ਚੀਜ਼ ਆ।
ਜਦ ਤੁਹਾਡਾ ਬੀਪੀ ਵੱਧਦਾ, ਕਿੱਥੇ ਉਹ ਚੱਲ ਕਿੱਥੇ ਉਹ
ਬੀ ਪੀ ਵੱਧਦਾ।
ਹੱਥਾਂ ਪੈਰਾਂ 'ਚ ਫੇਰਨਾ ਹੁੰਦਾ।
ਹੂੰ ਹੂੰ
ਬੀਪੀ ਵੱਧ ਗਿਆ, ਬੀਪੀ ਵੱਧ ਗਿਆ।
ਉਧਰ ਬੰਦੇ ਦਾ ਬੀਪੀ ਵਧਿਆ ਹੋਵੇ, ਉਧਰ ਆਹ ਫੜਾ ਦੋ ਹੱਥ 'ਚ ਵੀ ਲੈ ਇਹਨੂੰ ਘੁਮਾ। ਬੱਲੇ।
ਵੇਲਣਾ ਲੈ ਲਓ, ਕੰਮ ਆ ਜਾਂਦਾ।
ਆਹਾਂ, ਕੰਮ ਤਾਂ ਹੁੰਦਾ ਹੀ ਆ ਰੋਟੀਆਂ ਬਣਾਉਣੇ ਦੇ, ਹੋਰ ਕਿਆ।
ਹੂੰ
ਤੇ
ਉਹ ਕਿੰਨੀ ਸੋਹਣੀ ਵਾਚ ਹੈ।
ਵਾਚ, ਹਾਂ ਹਾਂ ਯਾਰ, ਬਾਕੀ ਉਹ ਵਧੀਆ ਨਾ, ਸਾਰਾ ਹੀ ਸਮਾਨ ਬਾਈਆਂ ਕੋਲ ਇੱਕ ਨੰਬਰ ਆ।
ਆ ਪੁੱਛ ਲਓ ਇੱਕ ਮਿੰਟ ਭਾਜੀ, ਆ ਕੀ ਪ੍ਰਾਈਸ ਹੈ ਟਰੇ ਦਾ?
ਹੈਂ ਇੱਧਰ ਸਾਢੇ ਛੇ ਸੌ,
ਦੇਖ ਲਓ, ਸਹੀ ਸਹੀ ਲਾ ਲਓ, ਇੱਕ ਲੈ ਲੈਣੀ ਹੈ ਮੈਂ। ਸਾਢੇ ਛੇ ਸੌ ਤੇ ਛੇ ਸੌ, ਪੰਜ ਇੱਕ ਸੌ ਲਾ ਲਓ ਨਾ, ਦੇਖ ਲਓ।
ਸਾਢੇ ਛੇ ਸੌ। ਉਹ ਯਾਰ ਸਾ ਪੰਜ ਸੌ ਨੂੰ ਲਾ ਲਾ,
ਪੰਜ ਸੌ ਲੈ ਲੈਣਾ ਭਾਜੀ ਨੇ, ਦੇ ਦੇਣਾ ਉਹਨਾਂ ਨੇ। ਤੁਸੀਂ ਵੀਡੀਓ ਨਾ ਸ਼ੂਟ ਕਰੋ।
ਆਏ ਨਾ ਨਾ ਕਰ ਯਾਰ।
ਉਹ ਉਹ ਉਹ, ਮੈਂ ਚੱਕਦੀ ਹਾਂ, ਵੀਰੇ ਨੂੰ ਕਰ ਪੈ।
ਲਓ ਜੀ, ਖਰਚਾ ਛਿੜ ਗਿਆ, ਦੁਕਾਨ 'ਚ ਵੜੋ, ਖਰਚਾ ਛਿੜ ਗਿਆ।
ਚੱਜ ਦੀ ਚੀਜ਼ ਲਿੱਤੀ ਆ।
ਹਾਂ ਲੈ ਦੱਸ, ਮੈਂ ਕਿਹੜਾ ਕਹਿੰਦਾ ਚੀਜ਼ ਮਾੜੀ ਲਈ ਆ, ਮੈਂ ਤਾਂ ਖਰਚੇ ਦੀ ਗੱਲ ਕਰੀ ਆ।
ਹਾਂ
ਖਰਚਾ ਛਿੜ ਗਿਆ। ਉਹ ਆ ਵੀ ਘੈਂਟ ਆ ਚੀਜ਼ ਯਾਰ,
ਇਹ ਮਿਊਜ਼ਿਕ ਇੰਸਟਰੂਮੈਂਟ ਹੈ।
ਇਹ ਆਹ ਵਾਲੀ ਚੀਜ਼ ਘੈਂਟ
ਭਾਜੀ ਇਹਦਾ ਪ੍ਰਾਈਸ ਦੱਸਿਓ ਕੀ ਹੈ ਇਹਦਾ?
ਮਧਾਣੀ ਆ ਇਹ ਹੱਥ ਵਾਲੀ।
ਹਾਂ ਹਾਂ, ਕਈ ਵਾਰ ਲਾਈਟ ਭੱਜ ਜਾਂਦੀ ਆ ਨਾ।
ਹੂੰ ਤੇ ਚੀਜ਼ਾਂ ਬਾਈ ਕੋਲ ਬਾਈ ਸਾਰੀਆਂ ਹੀ ਇੱਕ ਨੰਬਰ ਆ। ਸਬਜ਼ੀ ਸੁਬਜੀ ਕੋਈ ਦਹੀਂ ਰੱਖਣਾ ਕਿਸੇ ਨੇ ਹਨਾ, ਬਾਈ ਨੇ ਦਨਾਲੀਆਂ ਵੀ ਰੱਖੀਆਂ ਵੀਆਂ, ਹੈ ਤਾਂ ਸ਼ੋਅ ਪੀਸ ਆ ਪਰ ਲੱਗਦੀ ਓਰੀਜਨਲ ਆ ਦੂਰ ਤੇ, ਨੇੜੇ ਤੇ ਨਹੀਂ। ਲਓ ਬਈ ਸਮਾਨ ਇਹਨਾਂ ਕੋਲ ਲੱਕੜ ਦਾ ਹੀ ਆ ਸਾਰਾ, ਇੱਕ ਤੇ ਇੱਕ ਸਮਾਨ ਹੈ। ਆ ਸੀਨਰੀਆਂ ਏ।
ਸੁਣਦੇ ਨਹੀਂ।
ਹਾਂਜੀ,
ਨੂਰ ਤੇ ਸ਼ੁਭ ਨੂੰ ਲੈ ਲਵਾਂ। ਖੁਸ਼ ਹੋ ਜੂਗੀ।
ਇਹਨਾਂ ਗੱਲ ਉਹਨਾਂ ਨੇ ਕਿਆ ਖੇਲਣਾ।
ਦੇਖੀ ਮੇਰੀ ਗੱਲ ਸੁਣ, ਨਿਆਣਿਆਂ ਨੂੰ ਹੁੰਦਾ ਬਸ ਭਾਂਡੇ ਕਰਨ ਤਾਂ ਕੁਛ ਵੀ ਨਹੀਂ, ਕੁੜੀਆਂ ਦੋਹੇ।
ਕਿੰਨੇ ਦੀ ਆ? ਦੇਖੀ ਬਾਈ ਦਾ ਸਮਾਨ ਗਿਰ ਗਿਆ ਬਾਹਰ। ਲਓ ਜੀ ਬਾਜ਼ਾਰ ਸ਼੍ਰੀ ਮਨੀਕਰਨ ਸਾਹਿਬ ਜੀ ਦਾ। ਲਓ ਪਰਸੇ ਪਰਸ, ਜਨਾਨੀਆਂ ਨੂੰ ਆਪਣੇ ਵੱਲ ਖਿੱਚਣ ਵਾਲੀ ਆਈਟਮ ਪਰਸ ਟਾਪਸ। ਹੈਂ, ਇਹ ਇੱਧਰ ਦੇ ਇਹਨਾਂ ਨੇ ਕਲਚਰ ਦੇ ਹਿਸਾਬ ਨਾਲ ਬਣਾਏ ਹੋਏ ਆ ਜੀ, ਉਹੋ ਜਿਹੀ ਡਿਜ਼ਾਈਨ ਆ ਨਾ। ਹੈਂ ਤੇ ਲਓ ਇਹ ਸੇਲ ਲਾਈ ਵੀ ਆ ਬਾਈ ਨੇ। ਇੱਧਰ ਆਈਸਕ੍ਰੀਮ। ਲਓ ਜੀ ਹੁਣ ਬੜੀ ਜੈਸਮੀਨ ਮੇਨ ਦੁਕਾਨ 'ਚ ਮੰਗਲ ਸੂਤਰ।
ਤੁਹਾਨੂੰ ਵੀ ਪਤਾ।
ਤੇ ਆ ਗਈਆਂ ਜੀ ਆਪਣੀਆਂ ਆਈਟਮਾਂ ਕੰਗਣਾਂ ਦੀਆਂ।
ਚਲੋ ਵਧੀਆ ਸਮਾਨ ਹੈ ਇੱਥੇ।
ਸਮਾਨ ਹੈ ਇੱਕ ਨੰਬਰ। ਆਹ ਦੇ ਝੁਮਕੇ ਝਮਕੇ ਕਿਆ ਵਧੀਆ ਹਨਾ।
ਹਾਂ ਹਨਾ, ਜੇ ਲੈਣ ਲੱਗ ਜਾਓ ਜਿਹਦੇ ਕਹਿੰਦੇ ਖਾਚੇ ਐ ਖਾ।
ਤੇਰੇ ਕੋਲ ਤਾਂ ਬਹੁਤ, ਤੇਰੇ ਕੋਲ ਤਾਂ ਬਹੁਤ ਆ।
ਵਾ ਮੇਰੇ ਕੋਲ ਤਾਂ ਹੁੰਦਾ ਹੀ ਹੈ ਸਾਰਾ ਕੁਝ।
ਹੋਰ ਕਿਆ। ਇੱਧਰ ਜੁੱਤੀਆਂ ਆ ਗਈਆਂ ਲੇਡੀਜ਼।
ਯਾਰ ਇੱਕ ਗਲਾਸਿਸ ਦਵਾ ਦਿਓ ਮੈਨੂੰ, ਇੱਕ ਗਲਾਸਿਸ ਦਵਾ ਦਿਓ।
ਹੈਂ ਦੋ ਪਈਆਂ ਗੱਡੀ 'ਚ, ਕਿਆ ਕਰਨੀਆਂ ਏ? ਹੋਰ ਕਿਆ ਲਾਉਣੀਆਂ ਹੈ ਨਹੀਂ, ਇੱਕ ਦਿਨ ਵਾਸਤੇ ਲਾਉਣੀਆਂ ਏ, ਦੋ ਪਈਆਂ ਗੱਡੀ 'ਚ। ਮੇਰੀ ਵੀ ਗੱਡੀ 'ਚ ਰਹਿ ਗਈ ਸਗੋਂ ਇੱਥੇ ਫੋਟੋ ਕਦੀ ਖਿਚਾ ਲੈਣੀ ਤੀ ਲਾ ਕੇ।
ਫਿਰ ਕਿੰਨੀਆਂ ਸੋਹਣੀਆਂ ਸੋਹਣੀਆਂ ਚੱਪਲਾਂ।
ਚੱਪਲਾਂ ਚੱਪਲਾਂ ਇੰਨੀਆਂ ਵਧੀਆ ਤਾਂ ਪਾਈਆਂ ਮੇਰੇ।
ਯਾਰ ਉਹ ਜ਼ਿਆਦਾ ਘੈਂਟ ਹੈ।
ਆ ਜਾ ਆ ਜਾ, ਕੋਈ ਨਾ।
ਭਾਜੀ ਉਹ ਉਹ ਦਿਖਾਏ ਬਲੈਕ ਕਲਰ ਜੁੱਤੀ। ਹਾਂਜੀ, ਕੀ ਪ੍ਰਾਈਸ ਆ? ਉਹ ਠੀਕ ਹੈ, ਇੰਨੇ ਦੀ ਤਾਂ
ਕਿੰਨੇ ਦੀ ਆ?
ਢਾਈ ਸੌ ਰੁਪਏ ਦੀ ਸੋਹਣੀ।
ਉਹ ਆਹ ਚੰਗੀ ਲੱਗਣੀ ਆ ਝਾਂਜਰਾਂ ਵਾਲੀ।
ਛਣਕਦੀ ਨਹੀਂ ਲੋ।
ਦਿਖਾ ਤਾਂ ਇੱਧਰ ਨੂੰ।
ਦੇਖਣ ਤਾਂ ਦੋ ਮੈਨੂੰ ਪਹਿਲੇ ਦਿਲ ਤੋੜ ਦਿੰਦੇ।
ਪਰ
ਥੋੜਾ ਜਿਹਾ ਬੜਾ ਸਾਈਜ਼ ਹੈ ਇਹ ਤਾਂ, ਛੋਟਾ ਰੈੱਡ ਕਲਰ ਵਾਲੀ ਦੇਖਿਓ ਤਾਂ ਜੀ। ਇਸ ਤੋਂ ਉੱਪਰ।
ਪੈਰੇ ਤੇਰੇ ਛੋਟੇ ਛੋਟੇ।
ਹਾਂ, ਦੇਖਿਓ ਤਾਂ ਇਕਤਾਲੀ ਹੈ। ਇਹ ਮੈਨੂੰ ਜ਼ਿਆਦਾ ਛੋਟੀ ਲੱਗਦੀ ਹੈ।
ਇਹ ਤਾਂ ਛੋਟੀ ਜ਼ਿਆਦਾ।
ਇਹ ਜ਼ਿਆਦਾ ਛੋਟੀ ਹੈ ਭਾਜੀ ਇਹ।
ये ਪਾ ਕੇ ਦਿਖਾਇਓ ਪਲੀਜ਼। आपकी फिट आ रही है?
ਹਾਂ।
मतलब कंफर्टेबल है पूरी?
ਹੂੰ।
ये वाला है कि रेड है? यही साइज है। थोड़ा ਜਿਹਾ ਛੋਟਾ ਮਿਲ ਜਾਂਦਾ। ਚਾਲੀ ਵੀ ਹੈਗਾ, ਚਾਲੀ ਉੱਤੇ एक सेम यहाँ पे पड़ी हुई थी मेरे को।
ਯਾਰ ਇਹ ਸੋਹਣੀ ਆ।
ਹਾਂ।
ਇਹ ਦਵਾਓ ਭਾਜੀ। ਇਹ ਸਾਈਜ਼ ਦੇ ਵਿੱਚ ਕਲਰ ਦੇਖਿਓ।
ਲਓ ਜੀ, ਛਿੜ ਗਿਆ ਸਿਆਪਾ।
ਹਰ ਜੇ ਤੁਹਾਡੇ ਮੈਂ ਸਿਆਪੇ ਛਡਵਾਉਣੀ ਆ ਜਿਹੜੀ ਚੀਜ਼ ਲੈਣੀ ਹੈ। ਦੇਖਿਓ ਕਿਹੜੀ
ਦਿਖਾ ਦੇ ਯਾਰ, ਇਹ ਵੀ ਦਿਖਾ ਦੇ।
ਯਾਰ ਮੈਂ
ਦੂਸਰਾ ਪੈਰ ਦੇ ਦਿਓ ਮੈਨੂੰ ਮਾੜਾ ਜਿਹਾ।
ਦੋਹੇ ਪਾ ਕੇ ਦੇਖ, ਦੇਖ ਆਹ ਵਾਲਾ ਪੈਰ ਪਾ ਕੇ।
ਦੱਸੋ।
ਹੂੰ।
ਆਲੀ ਹੈ ਨਾ? ਕਿ ਆਲੀ?
ਹੈ ਤਾਂ ਹੈ ਤਾਂ ਦੋਹੇ ਵਧੀਆ ਵੈਸੇ ਜੈਸਮੀਨ। ਹਾਂ, ਸਾਈਜ਼ ਪੂਰਾ ਠੀਕ ਹੈ।
ਹਾਂਜੀ ਹਾਂਜੀ।
ਮੈਨੂੰ ਛੋਟੀ ਲੱਗੀ ਜਾਂਦੀ ਕਿ ਠੀਕ ਹੈ।
ਯਾਰ ਲੋ।
थोड़ी कंफ्यूजन हो रही कि बड़ी हो जाएगी ये।
ਜਮੀ ਬਰਾਬਰ ਆ ਸਭ ਥੋ।
ਇਹ ਮਾੜੇ ਜਿਹੇ ਮੂਹਰੇ ਤੇ ਖੁੱਲਣੀ ਵੀ ਆ, ਮੇਰਾ ਪੂਰਾ ਬੂਠਾ ਨਹੀਂ ਗਿਆ।
ਹੂੰ, ਲੈ ਭਾਈ, ਲਾਈਟ ਵੀ ਚਲ ਗਈ।
ਫਿਰ ਰੈੱਡ ਲੈ ਲਾ।
ਰੈੱਡ ਦਿਖਾ ਤਾਂ ਇੱਧਰ ਨੂੰ ਘੁਮਾ ਕੇ। ਓਹੋ, ਪੈਰ ਦੇਖ ਪੂਰਾ।
ਆਂਦਾ ਪੈਰ।
ਚੱਲ ਲੈ ਲਾ ਫੇਰ, ਕਿਹੜੀ ਲੈਣੀ ਹੈ?
ਨਾ ਹੱਦ ਆ ਤੁਹਾਡੀ, ਪਹਿਲਾਂ ਚੈੱਕ ਕਰਕੇ ਫਿਰ ਕਹਿੰਦੇ ਲੈ ਲੈ ਜਿਹੜੀ ਲੈਣੀ ਆ।
ਉਹ ਲੈ ਲਾ ਪਰਲੀ ਮੈਂ ਕਹਿੰਦਾ।
ਆਹ ਵਾਲੀ ਕਿ ਆਹ ਵਾਲੀ?
ਉਹ ਠੀਕ ਲੱਗਦੀ ਆ।
ਓਹੋ, ਆਹ ਆਹ ਕਰੀ ਜਾਂਦੇ ਆ।
ਆਹ ਉਰਲੀ।
ਆਹ ਵਾਲੀ ਕਹਿੰਦੇ ਹੋ?
ਹਾਂ ਹਾਂ,
ਭਾਜੀ ਆਹ ਦੇ ਦਿਓ।
ਇੱਕ ਦੇ ਦੇ ਵੀਰੇ ਯਾਰ।
ਰੈੱਡ ਵਾਲੀ ਨਾ ਦਿਓ, ਦੂਸਰੀ।
ਜੇ ਰੈੱਡ ਲੈਣੀ ਰੈੱਡ ਲੈ ਲੈ, ਤੈਨੂੰ ਤੂੰ ਵੀ ਦੇਖ,
ਨਹੀਂ ਨਹੀਂ, ਤੁਸੀਂ ਕਹਿਤਾ ਹੁਣ ਆ
ਰੈੱਡ ਵੀ ਵੈਸੇ ਵਧੀਆ ਹੈ, ਤੂੰ ਦੇਖ ਬਾਕੀ ਕਿਹੜੀ ਲੈਣੀ ਆ।
ਲੈ। ਤੁਹਾਨੂੰ ਆਹ ਸੋਹਣੀ ਲੱਗੀ, ਬਸ ਸਾਰੇ ਲੈਣੇ।
ਬਸ ਠੀਕ ਆ।
ਵਧੀਆ ਨੇ।
ਲਓ ਜੀ, ਲਾਈਟ ਚਲ ਗਈ ਵੈਸੇ ਦੁਕਾਨਾਂ 'ਚ, ਹਨੇਰਾ ਹੋ ਗਿਆ। ਇੱਧਰ ਪ੍ਰਸ਼ਾਦ ਪਿਆ। ਲਓ ਜੀ, ਇਹ ਇੱਧਰ ਦਾ ਕੱਪੜਾ ਏ ਗਰਮ।
ਥੋੜਾ ਜਿਹਾ ਹੋਰ ਬੜਾ ਹੋ ਜਾਵੇ ਜਾਂ ਤਾਂ ਆਪਾਂ ਨੇ ਦੋ ਗੇੜੇ ਹੋਰ ਮਾਰ ਜਾਣੇ, ਮੰਕੂ ਨੂੰ ਲੈ ਜੂਗੇ।
ਮੰਕੂ ਨੂੰ ਆ, ਮਨਕੀਰਤ ਨੂੰ।
ਤੇ ਵੀਹ ਵਾਲੀ ਹੁਣ ਸਾਰੀ ਦੁਕਾਨ ਥੋੜੀ ਵੀਹ ਵਾਲੀ ਬਣਾ ਦਾਂਗਾ ਮੈਂ। ਉਹ ਉਹ ਭਾਜੀ ਆਏ ਪੰਜ ਸੌ ਵਾਲਾ ਸਮਾਨ ਮੰਗਣ ਦੇ, ਉਹਨਾਂ ਨੂੰ ਕਿੱਥੋਂ ਦਵਾਂਗਾ ਮੈਂ? ਉਹ ਦੇਖੋ, ਸਾਰੇ ਵੀਹ ਵਾਲੇ ਥੋੜੀ ਆਉਂਦੇ ਨੇ।
ਉਹ ਚੱਲ ਕੋਈ ਨਾ ਵੀਰ, ਕੋਈ ਨਾ।
ਚਲੋ।
ਲਓ ਜੀ, ਹੁਣ ਤੁਹਾਨੂੰ ਲੈ ਕੇ ਚੱਲਦੇ ਆਂ ਮਾਤਾ ਨੈਣਾ ਦੇਵੀ ਦਾ ਜਨਮ ਸਥਾਨ ਆ ਜਿੱਥੇ। ਦੇਖੀ ਜੈਸਮੀਨ, ਸਾਈਡ ਹੋ ਜਾ। ਆ ਜਾਓ ਜੀ, ਆ ਜਾਓ।
ਅੱਖ ਦੇਖ ਲਿਓ ਨਾ।
ਇਹ ਜਾ ਰਹੇ ਆ ਬਾਈ ਮੱਝਾਂ ਗਾਵਾਂ ਵਾਸਤੇ ਕੱਖ। ਦੇਖ ਲਓ, ਇਹ ਇੰਨਾ ਵੇਟ ਚੱਕ ਕੇ ਐਡੀਆਂ ਐਡੀਆਂ ਪਹਾੜੀਆਂ ਤੇ ਚੜ੍ਹਨਾ ਬਹੁਤ ਔਖਾ ਬਾਈ ਜੀ। ਇਹ ਲੋਕਾਂ ਦੀ ਜ਼ਿੰਦਗੀ ਬਾਈ ਇਹੀ ਜਾਣ ਸਕਦੇ ਆ। ਲੈ ਭਾਈ, ਤਿੰਨ ਸੌ ਦੀ ਲੱਗ ਗਈ ਸੇਲ ਆ, ਹਜ਼ਾਰ ਦੀ ਆ ਸ਼ੌਲਾਂ, ਹਜ਼ਾਰ ਹਜ਼ਾਰ ਦੀਆਂ।
ਕਿਹੜੀ ਆ?
ਆਹ ਦੇਖ ਸੇਲ ਆ, ਨਾ ਸੌਰੀ, ਸੌ ਆ।
ਕਿਹੜੀ ਹਜ਼ਾਰ? ਹਲੇ ਵੀ ਨਹੀਂ ਦਿਖੀ ਮੈਨੂੰ ਤਾਂ। ਲੈ।
ਉਹ ਮੈਂ ਮੈਂ ਦੂਰ ਤੋਂ ਦੇਖ ਕੇ। ਖਾਣਾ ਪੀਣਾ ਤਾਂ ਨਹੀਂ ਕੁਛ ਵੈਸੇ ਤਾਂ ਹੁਣ ਪ੍ਰਸ਼ਾਦਾ ਛਕ ਲਿਆ। ਤੇ ਇੱਧਰ ਵੀ ਆ ਗਈ ਦੁਕਾਨ, ਉਹੀ ਲੱਕੜ ਦਾ ਸਮਾਨ ਸਾਰਾ ਹੀ। ਮਾਤਾ ਨੈਣਾ ਦੇਵੀ ਦਾ ਜਨਮ ਸਥਾਨ ਦਿਖਾਉਂਦੇ ਆ ਜੀ ਤੁਹਾਨੂੰ। ਬਾਜ਼ਾਰ ਅੱਜ ਵੈਸੇ ਕੁਛ ਕੁ ਦੁਕਾਨਾਂ ਬੰਦ ਹੈ।
ਇੱਧਰ ਟੈਟੂ ਬਣਾਏ ਜਾਂਦੇ ਆ। ਅੱਜ ਇਹ ਭਾਈ ਕਿਸੇ ਨੇ ਆਪਣੀ ਫੋਟੋ ਉਰੇ ਕੱਪ ਤੇ ਬਣਵਾ ਕੇ ਲੈ ਕੇ ਜਾਣੀ ਆ ਹਨਾ, ਉਹ ਵੀ ਬਣਾ ਦਿੰਦੇ ਆ। ਜੇ ਕਿਸੇ ਨੇ ਟੀ-ਸ਼ਰਟ ਤੇ ਬਣਵਾਉਣੀ ਆ ਫੋਟੋ, ਉਹ ਵੀ ਬਣਾ ਦਿੰਦੇ
ਕਿਸੇ ਨਿਆਣੇ ਨੂੰ ਲੈ ਕੇ ਫਾਇਦਾ ਨਹੀਂ, ਅੱਗੇ ਨਿਆਣਾ ਬਦਲਣਾ ਫੁੱਲਣਾ ਹਨਾ।
ਹੈਂ।
ਕਿਸੇ ਨਿਆਣੇ ਨੂੰ ਲੈ ਕੇ ਫਾਇਦਾ ਨਹੀਂ, ਮੈਂ ਕਿਹਾ ਅੱਗੇ ਨਿਆਣਾ ਬਦਲਣਾ ਫੁੱਲਣਾ ਤਾਂ ਗਰਮੀ ਆਪਣੇ ਇੱਧਰ।
ਹਾਂ ਬਿਲਕੁਲ। ਆ ਸ਼ੌਲਾਂ ਇਹਨਾਂ ਦਾ ਕਿਆ ਰੇਟ ਆ ਜੈਸਮੀਨ? ਆਹ ਮਫਲਰਾਂ ਦਾ ਪੁੱਛ।
ਹਾਂ ਦੀਦੀ, ਇਹਦਾ ਕੀ ਪ੍ਰਾਈਸ ਹੈ?
ਮਫਲਰ ਆ ਇਹ, ਮਫਲਰ ਆ ਨਾ। ਠੀਕ ਹੈ ਠੀਕ ਹੈ। ਥੋੜੀ ਚੜਾਈ ਘੱਟ ਆ ਇਹਦੀ। ਲਓ ਜੀ, ਆਪਾਂ ਹੁਣ ਬਾਜ਼ਾਰ ਕਰ ਲਿਆ ਕ੍ਰੋਸ ਤੇ ਸਾਹਮਣੇ ਜਿਹੜੀ ਚੀਜ਼ ਤੁਹਾਨੂੰ, ਜਿਹੜੀ ਜਗ੍ਹਾ ਤੁਹਾਨੂੰ ਕਹੀ ਸੀਗੀ, ਉਹ ਦਿਖਣ ਲੱਗ ਗਈ। ਮਾਤਾ ਨੈਣਾ ਦੇਵੀ ਜੀ ਦਾ ਜਨਮ ਸਥਾਨ, ਉਹ ਤੁਹਾਨੂੰ ਦਿਖਾਉਂਦੇ ਹਾਂ। ਅਸੀਂ ਪਹਿਲਾਂ ਵੀ ਵੈਸੇ ਉਰੇ ਆ ਕੇ ਗਏ ਹੋਏ ਆ, ਪਰ ਪਹਿਲਾਂ ਸਾਨੂੰ ਪਤਾ ਨਹੀਂ ਤਾਂ ਵੀ ਇਹ ਮਾਤਾ ਨੈਣਾ ਦੇਵੀ ਜੀ ਦਾ ਜਨਮ ਸਥਾਨ ਆ। ਆਹ ਦੇਖੋ ਬਾਈ ਜੀ, ਉਰੇ ਗਰਮ ਪਾਈਪਾਂ ਘਰਾਂ ਨੂੰ ਵੀ ਜਾਂਦਾ ਪਾਣੀ ਗਰਮ। ਉਹ ਪਾਣੀ ਜਿਹੜਾ ਥੱਲੇ ਗਿਰ ਰਿਹਾ ਪੂਰਾ ਗਰਮ ਆ ਉਹ। ਇਹ ਪਾਈਪਾਂ ਘਰਾਂ ਨੂੰ ਜਾ ਰਹੀਆਂ ਉੱਪਰ ਨੂੰ, ਜਿਹੜੇ ਜਿਹੜੇ ਬੰਦੇ ਨੇ ਮਤਲਬ ਪਾਣੀ ਦਾ ਕਨੈਕਸ਼ਨ ਆ। ਇਹ ਮੈਨੂੰ ਲੱਗਦਾ ਡਿੱਗੀ ਚੋਂ ਜਾ ਰਹੀਆਂ ਪਾਈਪਾਂ। ਆਹ ਦੇਖੋ ਡਿੱਗੀ 'ਚ ਪਾਣੀ ਗਰਮ ਆ, ਭਾਫਾਂ ਨਿਕਲਦੀਆਂ। ਤਾਂ ਭਾਈ ਹੁਣ ਇਹੀ ਜਾਣਦੇ ਆ ਕਿਆ ਸਿਸਟਮ ਕੀਤਾ ਵਾ ਇਹਨਾਂ ਨੇ। ਤੇ ਪਹਾੜੀਆਂ ਦੇਖੋ ਤੁਸੀਂ ਕਿਆ ਵਧੀਆ ਵਧੀਆ। ਆਹ ਤਾਂ ਸਾਰੇ ਪਹਾੜ ਪਰ ਜੈਸਮੀਨ ਦੇਖ ਲਾ ਦਰਖਤ ਹੀ ਦਰਖਤ ਖੜਾ ਹਨਾ।
ਹੂੰ ਹੂੰ ਥੱਕ ਗਈ।
ਥੱਕ ਗਈ? ਚੱਲ ਆ ਜਾ ਕੋਈ ਨਾ, ਬਸ ਥੋੜਾ ਹੀ ਰਹਿ ਗਿਆ ਹੁਣ। ਤੇ ਲਓ ਜੀ, ਜਿਹੜੀ ਤੁਹਾਨੂੰ ਜਗ੍ਹਾ ਕਹਿੰਦਾ ਤਾਂ ਮੈਂ ਮਾਤਾ ਨੈਣਾ ਜੀ ਦੇਵੀ ਜੀ ਦਾ ਜਨਮ ਸਥਾਨ, ਉਹ ਆ ਆ ਗਿਆ ਜੀ ਸਾਹਮਣੇ। ਆ ਜਿਹੜਾ ਮੰਦਿਰ ਬਣਿਆ ਹੋਇਆ ਨਹੀਂ ਆਹ ਵਾਲਾ ਬਲੈਕ ਕਲਰ ਵਾਲਾ, ਇਹ ਮਾਤਾ ਨੈਣਾ ਦੇਵੀ ਜੀ ਦਾ ਜਨਮ ਸਥਾਨ ਦੱਸਿਆ ਜਾਂਦਾ। ਦੱਸਿਆ ਜਾਂਦਾ ਕਿ ਹੈਗਾ ਹੀ ਹੈ, ਪੂਰੇ ਇਤਿਹਾਸ ਲਿਖਿਆ ਹੋਇਆ ਜੀ ਉੱਪਰ। ਆਪਣਾ ਜਿਹੜਾ ਸ਼ਿਵਜੀ ਜੀ ਦਾ ਮੰਦਿਰ ਹੈ ਗੁਰਦੁਆਰਾ ਸਾਹਿਬ ਦੇ ਨਾਲ, ਉੱਥੇ ਇਤਿਹਾਸ ਲਿਖਿਆ ਹੋਇਆ ਜੀ ਇਸ ਮੰਦਿਰ ਦਾ, ਤੇ ਫੋਟੋ ਲੱਗੀ ਹੋਈ ਆ ਮੰਦਿਰ ਦੀ।
ਆਹੀ ਹੋਣਾ ਜੀ ਬੰਦਾ।
ਆਹੀ ਹੈ, ਉਹੀ ਮੰਦਿਰ ਹੈ। ਤੇ ਬਹੁਤ ਸੰਗਤ ਉਰੇ ਨਤਮਸਤਕ ਹੁੰਦੀ ਆ ਜੀ। ਆਪਾਂ ਵੀ ਮੱਥਾ ਟੇਕਣਾ। ਇਹ ਉਹ ਉੱਪਰ ਮਾਤਾ ਜੀ ਦੀ ਫੋਟੋ ਬਣਾਈ ਹੋਈ ਆ।
ਵਾਹ ਜੀ, ਇਹ ਸਾਰਾ ਲੱਕੜ ਦਾ ਹੀ ਤਿਆਰ ਹੋਇਆ ਵਾ ਜੀ ਮੰਦਰ। ਲਓ ਕਰੋ ਜੀ ਦਰਸ਼ਨ ਮਾਤਾ ਨੈਣਾ ਦੇਵੀ ਜੀ ਦੇ ਜਨਮ ਸਥਾਨ ਦੇ। ਤੇ ਇੱਥੇ ਵੀ ਬਾਜ਼ਾਰ,
ਜੜੀਆਂ ਬੂਟੀਆਂ ਬਾਪੂ ਕੋਲ ਪਈਆਂ,
ਇੱਧਰ ਬਾਪੂ ਜੀ ਕੋਲ ਜੜੀਆਂ ਬੂਟੀਆਂ, ਸ਼ਿਲਾਜੀਤ,
ਅਰਕ ਵਗੈਰਾ ਹੈ ਨਾ ਜੀ।
ਸਲਾਜੀਤ ਆ, ਸਲਾਜੀਤ। ਲਓ ਜੀ, ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ। ਪਾਣੀ ਇਹਦਾ ਪੱਥਰੇ ਤਕੜੇ ਆ ਜਿਹੜੇ ਖੜੇ ਆ ਇਸ ਪਾਣੀ ਮੂਹਰੇ। ਨਹੀਂ, ਜਿਹੜੇ ਹਿਸਾਬ ਨਾਲ ਪਾਣੀ ਦੀ ਸਪੀਡ ਆ ਬਾਈ ਜੀ, ਉਰੇ ਤਾਂ ਨਾ ਕੁਛ ਵੀ ਖੜੇ। ਦੇਖ ਲਓ ਤੁਸੀਂ ਪਾਣੀ ਕਿਹੜੇ ਹਿਸਾਬ ਨਾਲ ਚੱਲ ਰਿਹਾ ਹੈ। ਵਾਹ ਜੀ ਵਾਹ, ਕਿਆ ਬਾਤ ਹੈ, ਅਲੌਕਿਕ ਨਜ਼ਾਰਾ ਪੱਥਰ ਹਿਲਦਾ। ਮਾਤਾ ਨੈਣਾ ਦੇਵੀ ਜੀ ਦੇ ਜਨਮ ਸਥਾਨ ਕੋਲ ਵੀ ਭਾਈ ਪਾਣੀ ਉਬਲ ਰਿਹਾ ਹੈ। ਆਹ ਦੇਖੋ ਜੀ, ਉਰੇ ਵੀ ਪਾਣੀ ਆ, ਆਲੂ ਰੱਖੇ ਹੋਏ ਆ ਵਿੱਚ, ਆਲੂ ਉਬਲ ਉਬਾਲਣੇ ਨੂੰ। ਤੇ ਆਹ ਕੱਟੇ ਵਿੱਚ ਪਤਾ ਨਹੀਂ ਕੀ ਹੈ। ਇਹ ਉਰੇ ਜਿੰਨਾ ਵੀ ਪ੍ਰਸ਼ਾਦਾ ਬਣਦਾ ਏ, ਲੰਗਰ ਤਿਆਰ ਹੁੰਦਾ, ਇਹ ਸਾਰਾ ਗਰਮ ਪਾਣੀ ਯੂਜ਼ ਕੀਤਾ ਜਾਂਦਾ ਜੀ ਉਰੇ। ਲਓ ਜੀ, ਫਿਰ ਚੱਲੀਏ ਹੁਣ ਵਾਪਸ। ਫੋਟੋਆਂ ਖਿਚਾਈਆਂ ਸੀਗੀਆਂ ਜਿਹੜੀਆਂ, ਫੋਟੋਆਂ ਲਈਏ, ਫੋਟੋਆਂ ਲਈਏ ਜੀ ਹੁਣ ਜਿਹੜੀਆਂ ਫੋਟੋਆਂ ਖਿਚਾਈਆਂ ਤੀਆਂ। ਤੇ ਬਾਈ ਨੂੰ ਕਰੀਏ ਉਹਨੂੰ ਫੋਨ, ਉਹ ਕਹਿੰਦੇ ਤੇ ਵੀ ਬਾਜ਼ਾਰ ਘੁੰਮ ਲਓ, ਕਹਿੰਦੇ ਵੀ ਸਾਨੂੰ ਫੋਨ ਕਰ ਦਿਓ। ਉਹਨੂੰ ਫੋਨ ਕਰਕੇ ਹੁਣ ਫੋਟੋਆਂ ਲੈ ਕੇ ਫਿਰ ਪਾਈਏ ਚਾਲੇ ਅੱਗੇ ਦੇ। ਹੁਣ ਜਾਣਾ ਜੀ ਮਨਾਲੀ ਨੂੰ। ਤੇ ਬਾਕੀ ਰਸਤੇ ਵਿੱਚ ਤੁਹਾਨੂੰ ਹੋਰ ਵੀ ਜੋ ਵੀ ਵਧੀਆ ਜਗ੍ਹਾ ਹੋਈ ਹੈ ਨਾ, ਲੱਗਿਆ ਸਾਨੂੰ ਵੀ ਹਾਂ ਇਹ ਚੀਜ਼ ਤੁਹਾਡੇ ਰੂਬਰੂ ਕਰਨੀ ਚਾਹੀਦੀ ਹੈ, ਉਹ ਜ਼ਰੂਰ ਕਰਾਂਗੇ। ਤੇ ਆਜੋ ਹੁਣ ਚੱਲਦੇ ਅੱਗੇ। ਲਓ ਜੀ, ਬਾਈ ਨੂੰ ਆਪਾਂ ਨੇ ਕਰ ਲਿਆ ਫੋਨ। ਉਹ ਕਹਿੰਦੇ ਵੀ ਗੁਰਦੁਆਰਾ ਸਾਹਿਬ ਤੋਂ ਖੱਬੇ ਪਾਸੇ ਆ ਜਾਓ, ਵੀ ਅੱਗੇ ਦੁਕਾਨ ਆ ਮੇਰੀ, ਉੱਥੇ ਫੋਟੋਆਂ ਲੈ ਲਓ ਆ ਕੇ। ਤੇ ਹੁਣ ਆਪਾਂ ਜਾ ਰਹੇ ਹਾਂ, ਦੇਖਦੇ ਹਾਂ ਭਾਜੀ ਉਹਨਾਂ ਦੀ ਕਿੱਥੇ ਆ ਦੁਕਾਨ। ਉਹ ਹੈ ਸਾਹਮਣੇ। ਲਓ ਜੀ, ਆਹੀ ਲੱਗਦੀ ਹੈ ਵੈਸੇ ਦੁਕਾਨ ਤਾਂ। ਬਾਕੀ ਹੁਣ ਅੰਦਰ ਜਾ ਕੇ ਦੇਖਦੇ ਹਾਂ ਵੀ ਉਹੀ ਹੈ ਬਾਈ ਕਿ ਹੋਰ ਹੈ।
ਹਾਂ, ਤਾਂ ਲੱਗਿਆ ਹੋਇਆ। ਕਿੱਧਰ ਆ ਬਾਈ ਜੀ?